ਕਿਸਾਨਾਂ ਵੱਲੋਂ ਸਰ ਰੋਡ ਮਾਰਚ ਵੀ ਕੱਢਿਆ ਗਿਆ ਵਾ। ਉਹ ਕਹਿ ਰਹੇ ਕਿ ਸਾਡੇ ਵੱਲੋਂ ਇਹ ਕਾਲਾ ਦਿਨ ਵਾ ਜਿਹੜਾ ਸੁਤੰਤਰਤਾ ਦਿਵਸ, ਆਜ਼ਾਦੀ ਤੇ ਕਿਤੇ ਵੀ ਨਹੀਂ ਮਿਲੀ ਸਾਨੂੰ।
ਇਹ ਐਬਸੋਲਿਊਟਲੀ ਗਲਤ ਗੱਲ ਹੈਗੀ ਆ। ਉੱਨੀ ਸੌ ਜੇ ਇਹੀ ਕਿਸਾਨ ਉੱਨੀ ਸੌ ਛਿਆਲੀ 'ਚ ਅੱਜ ਵੀ ਬਰਤਾਨੀਆ ਦੀ ਸਰਕਾਰ ਹੁੰਦੀ ਤਾਂ ਇਹਨਾਂ ਨੂੰ ਪੰਜਾਹ ਪਰਸੈਂਟ ਟੈਕਸ ਦੇਣਾ ਪੈਂਦਾ। ਅਠੱਤਰ ਸਾਲ ਤੋਂ ਇਹਨਾਂ ਨੇ ਇੱਕ ਵੀ ਵਾਰ ਟੈਕਸ ਦਿੱਤਾ? ਬਿਜਲੀ ਫ੍ਰੀ ਮਿਲ ਰਹੀ ਹੈ, ਕਿ ਬਰਤਾਨੀਆ ਸਰਕਾਰ ਦੇ ਟਾਈਮ ਬਿਜਲੀ ਫ੍ਰੀ ਸੀਗੀ? ਠੀਕ ਹੈ, ਆਪਣੇ ਕਿਸਾਨ ਭਰਾ ਹੈਗੇ ਨੇ, ਪਰ ਜਿਹੜੀ ਕਿਸਾਨ ਯੂਨੀਅਨ ਅੱਜ ਦੇ ਦਿਨ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਇਹਨਾਂ ਦੇ ਵਿੱਚ ਨਾ ਆਓ।
ਸਰ, ਕਿਸ ਤਰ੍ਹਾਂ ਦੇਖਦੇ ਜੀ ਅੱਜ ਅਠੱਤਰਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ?
ਮੈਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ Khadur Sahib ਦੀ ਪਵਿੱਤਰ ਧਰਤੀ ਦੇ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ। ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਆ ਉਹ ਪੂਰੇ ਫਰੀਡਮ ਸਟਰਗਲ 'ਚ ਅਮੁੱਲ ਹੈਗੀ ਆ।
ਸੁਤੰਤਰਤਾ ਦਿਵਸ ਮੌਕੇ ਜਿੱਥੇ ਕਿ ਅਠੱਤਰਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਸਾਡੇ ਨਾਲ ਅੱਜ SDM ਸਚਿਨ ਪਾਠਕ ਮੌਜੂਦ ਨੇ। ਸੋ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜਾ ਸੁਤੰਤਰਤਾ ਦਿਵਸ ਮਨਾਇਆ ਗਿਆ ਹੈ ਤੇ ਪੂਰੇ ਦੇਸ਼ ਭਰ ਵਿੱਚ ਸੁਤੰਤਰਤਾ ਦਿਵਸ ਮਨਾਇਆ ਗਿਆ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ SDM Khadur Sahib ਸਾਡੇ ਨਾਲ ਮੌਜੂਦ ਹੈ। ਸੋ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਜੀ ਅੱਜ ਅਠੱਤਰਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ?
ਬਹੁਤ ਹੀ ਜ਼ਿਆਦਾ ਮੈਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ Khadur Sahib ਦੀ ਪਵਿੱਤਰ ਧਰਤੀ ਦੇ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ। ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਆ ਉਹ ਪੂਰੇ ਫਰੀਡਮ ਸਟਰਗਲ 'ਚ ਅਮੁੱਲ ਹੈਗੀ ਹੈ। ਜਿੱਦਾਂ ਮੈਂ ਆਪਣੀ ਸਪੀਚ ਵਿੱਚ ਵੀ ਕਿਹਾ ਕਿ ਕੰਕਲੂਡਿੰਗ ਨੋਟ 'ਤੇ ਕਿ ਆਪਣਾ ਜਿਹੜਾ ਤੁਸੀਂ ਜੇ ਪੋਰਟ ਬਲੇਅਰ, ਅੰਡੇਮਾਨ ਨਿਕੋਬਾਰ ਆਈਲੈਂਡਸ ਜਾ ਕੇ ਸੈਲੂਲਰ ਜੇਲ੍ਹ ਦੇਖੋਗੇ ਤਾਂ ਤੁਸੀਂ ਉੱਥੇ ਫਰੀਡਮ ਫਾਈਟਰਸ ਦੇ ਰੋਲ ਦੇਖਦੇ ਹੋ ਨਾ, ਤਾਂ ਪੰਜਾਬ ਦੀ ਜਾਂ ਟਰਨ ਆਉਂਦੀ ਆ, ਪੰਜਾਬ, ਮਹਾਰਾਸ਼ਟਰ ਅਤੇ ਬੰਗਾਲ, ਇਹਨਾਂ ਦੇ ਬਹੁਤ ਹੀ ਜ਼ਿਆਦਾ ਫਰੀਡਮ ਫਾਈਟਰਸ ਨੇ। ਮੈਨੂੰ ਲੱਗਦਾ ਸ਼ਾਇਦ ਸਮੁੱਚੇ ਭਾਰਤ ਵਰਸ਼ ਵਿੱਚ ਜਿਹੜਾ ਫਰੀਡਮ ਸਟਰਗਲ ਹੈ, ਇਹ ਤਿੰਨ ਸਟੇਟਸ ਇੱਦਾਂ ਨੇ ਜਿਨ੍ਹਾਂ ਨੇ ਐਕਸੈਪਸ਼ਨਲ ਕੰਟਰੀਬਿਊਸ਼ਨ ਦਿੱਤੀ ਹੈਗੀ ਹੈ। ਤਾਂ ਇਸ ਲਈ ਸਾਡੇ ਲਈ ਹੋਰ ਵੀ ਜ਼ਿਆਦਾ ਜ਼ਰੂਰੀ ਹੈ ਅਜੋਕੇ ਟਾਈਮ 'ਚ ਇਸ ਫਰੀਡਮ ਨੂੰ ਗਾਰਡ ਕਰਕੇ ਰੱਖਣਾ। Thank you.
Sir, ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਕੁਝ ਕਿਸਾਨਾਂ ਵੱਲੋਂ ਸਰ ਰੋਡ ਮਾਰਚ ਵੀ ਕੱਢਿਆ ਗਿਆ ਵਾ। ਉਹ ਕਹਿ ਰਹੇ ਕਿ ਸਾਡੇ ਵੱਲੋਂ ਇਹ ਕਾਲਾ ਦਿਨ ਵਾ ਜਿਹੜਾ ਸੁਤੰਤਰਤਾ ਦਿਵਸ, ਆਜ਼ਾਦੀ ਤੇ ਕਿਤੇ ਵੀ ਨਹੀਂ ਮਿਲੀ ਸਾਨੂੰ।
ਇਹ ਐਬਸੋਲਿਊਟਲੀ ਗਲਤ ਗੱਲ ਹੈਗੀ ਆ। ਉੱਨੀ ਸੌ ਜੇ ਇਹੀ ਕਿਸਾਨ ਉੱਨੀ ਸੌ ਛਿਆਲੀ 'ਚ ਅੱਜ ਵੀ ਬਰਤਾਨੀਆ ਦੀ ਸਰਕਾਰ ਹੁੰਦੀ ਤਾਂ ਇਹਨਾਂ ਨੂੰ ਪੰਜਾਹ ਪਰਸੈਂਟ ਟੈਕਸ ਦੇਣਾ ਪੈਂਦਾ। ਇਹਨਾਂ ਤੋਂ ਇਹ ਪੁੱਛੋ, ਅਠੱਤਰ ਸਾਲ ਤੋਂ ਇਹਨਾਂ ਨੇ ਇੱਕ ਵੀ ਵਾਰ ਟੈਕਸ ਦਿੱਤਾ? ਬਿਜਲੀ ਫ੍ਰੀ ਮਿਲ ਰਹੀ ਹੈ, ਕਿ ਬਰਤਾਨੀਆ ਸਰਕਾਰ ਦੇ ਟਾਈਮ ਬਿਜਲੀ ਫ੍ਰੀ ਸੀਗੀ? ਉਸ ਤੋਂ ਬਾਅਦ 'ਚ ਵੋਟਰ ਵੋਟਾਂ ਦਾ ਅਧਿਕਾਰ ਸਾਰਿਆਂ ਨੂੰ ਮਿਲਿਆ ਹੋਇਆ, ਹਰ ਬੰਦਾ ਵੋਟ ਪਾ ਸਕਦਾ ਨਾ। ਤਾਂ ਕੀ ਬਰਤਾਨੀਆ ਸਰਕਾਰ ਦੇ ਟਾਈਮ ਵੋਟ ਦਾ ਅਧਿਕਾਰ ਸੀਗਾ? ਕੀ ਸਰਕਾਰ ਤੁਹਾਨੂੰ ਨਿਊਟਰੀਐਂਟ ਸਬਸਿਡੀ ਨਹੀਂ ਦੇ ਰਹੀ ਹੈਗੀ? ਯੂਰੀਆ ਤੁਹਾਨੂੰ ਕੀ ਸਬਸਿਡੀ ਸਬਸਿਡਾਈਜ਼ ਨਹੀਂ ਮਿਲਦਾ ਪਿਆ? ਗਲੋਬਲ ਮਾਰਕੀਟ ਰੇਟ ਤੋਂ ਤੁਹਾਨੂੰ ਅੱਧੇ ਰੇਟ 'ਤੇ ਯੂਰੀਆ ਮਿਲਦਾ, ਤਿੰਨ ਚੌਥਾਈ ਰੇਟ 'ਤੇ ਤੁਹਾਨੂੰ ਫੋਸਫੇਟ ਮਿਲਦਾ ਅਤੇ ਤਿੰਨ ਚੌਥਾਈ ਰੇਟ 'ਤੇ ਹੀ ਤੁਹਾਨੂੰ ਅਮੋਨੀਆ ਤੇ ਹੋਰ ਹੋਰ ਸਾਰੇ ਫਰਟੀਲਾਈਜ਼ਰਸ ਮਿਲਦੇ ਆ। ਉਸ ਤੋਂ ਬਾਅਦ 'ਚ ਤੁਹਾਨੂੰ ਤੁਸੀਂ ਜੇ ਬਿਜਾਈ ਝੋਨੇ ਦੇ ਬਜਾਏ ਕਿਸੇ ਹੋਰ ਚੀਜ਼ ਦੀ ਕਰਦੇ ਹੋ, ਉਹਦੇ ਲਈ ਵੀ ਸਰਕਾਰ ਤੁਹਾਨੂੰ ਮਾਣ ਭੱਤਾ ਦਿੰਦੀ ਹੈ। ਤਾਂ ਇਸ ਇਹ ਸਭ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਠੀਕ ਹੈ ਆਪਣੇ ਕਿਸਾਨ ਭਰਾ ਹੈਗੇ ਨੇ, ਪਰ ਜਿਹੜੀ ਕਿਸਾਨ ਯੂਨੀਅਨ ਅੱਜ ਦੇ ਦਿਨ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਇਹਨਾਂ ਦੇ ਵਿੱਚ ਨਾ ਆਓ। ਜਿਹੜੀਆਂ ਜਿਹੜੀਆਂ ਉਪਲਬਧੀਆਂ ਜਿਹੜੀ ਸਰਕਾਰ ਫੈਸਿਲਿਟੀਜ਼ ਕਿਸਾਨਾਂ ਨੂੰ ਦੇ ਰਹੀ ਹੈ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਹੋਰ ਡਿਵੈਲਪਿੰਗ ਕੰਟਰੀ ਕੋਲ ਨਾ ਇੰਨਾ ਬਜਟ ਹੈ, ਨਾ ਇੰਨੀ ਕਪੈਸਿਟੀ ਇੰਨਾ ਦੇਣ ਦੀ। ਇਨਫੈਕਟ ਸਾਨੂੰ ਹਰ ਵਾਰ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਕਹਿੰਦਾ ਕਿ ਤੁਸੀਂ ਆਪਣੀ ਕਿਸਾਨਾਂ ਦੀ ਸਬਸਿਡੀਆਂ ਨੂੰ ਬੰਦ ਕਰੋ, ਤੇ ਅਸੀਂ ਤਾਂ ਵੀ ਨਹੀਂ ਕਰਦੇ ਤਾਂ ਕਿ ਸਾਡੇ ਕਿਸਾਨਾਂ ਨੂੰ ਨੁਕਸਾਨ ਨਾ ਹੋਵੇ। ਤਾਂ ਇਹ ਕਹਿਣਾ ਕਿ ਕਿਸਾਨ ਆਜ਼ਾਦ ਨਹੀਂ ਹੈਗੇ ਬਿਲਕੁਲ ਗਲਤ ਹੈ, ਬੇਬੁਨਿਆਦ ਗੱਲ ਹੈਗੀ। Thank you.
Thank you sir. ਸੋ ਇਹ ਸਨ SDM ਸਚਿਨ ਪਾਠਕ Khadur Sahib ਤੋਂ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਕਿਸਾਨਾਂ ਵੱਲੋਂ ਰੋਡ ਮਾਰਚ ਵੀ ਕੱਢੇ ਜਾ ਰਹੇ, ਕਿ ਉਹਨਾਂ ਵੱਲੋਂ ਇਹ ਗੱਲ ਆਖੀ ਜਾਂਦੀ ਕਿ ਅੱਜ ਕਾਲਾ ਦਿਨ ਹੈ, ਆਜ਼ਾਦੀ ਤਾਂ ਸਾਨੂੰ ਕਿਤੇ ਵੀ ਨਹੀਂ ਮਿਲੀ, ਪਰ SDM ਸਚਿਨ ਪਾਠਕ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਆਜ਼ਾਦੀ ਸਾਨੂੰ ਮਿਲੀ ਹੈ ਕਿਉਂਕਿ ਜਿਹੜਾ ਵੋਟ ਦਾ ਅਧਿਕਾਰ ਹੈ ਸਾਨੂੰ ਦਿੱਤਾ ਗਿਆ ਹੈ, ਉਹ ਕਿਉਂਕਿ ਇਹ ਉਹ ਪਹਿਲੇ ਸਮਿਆਂ ਵਿੱਚ ਨਹੀਂ ਸੀਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।